ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਪਰਮਾਤਮਾ ਜੀ ਤੁਹਾਨੂੰ ਦੇ ਰਹੇ ਹਨ ਇਹ ਪੰਜ ਸੰਕੇਤ, ਤਾਂ ਮੰਨ ਕੇ ਚੱਲੋ ਕਿ ਤੁਹਾਡਾ ਹੁਣ ਚੰਗਾ ਸਮਾਂ ਆਉਣ ਵਾਲਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਿਓ, ਕਿਉਂਕਿ ਵੀਡੀਓ ਦੀ ਜਾਣਕਾਰੀ ਤੁਹਾਡੀ ਬੜੇ ਹੀ ਕੰਮ ਆਉਣ ਵਾਲੀ ਹੈ। ਅੱਜ ਦਾ ਵਿਸ਼ਾ ਹੈ ਕਿ ਇਨਸਾਨ ਦੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਉਣ ਤੋਂ ਪਹਿਲਾਂ ਉਹਨੂੰ ਪਰਮਾਤਮਾ ਜੀ ਦਿੰਦੇ ਹਨ ਜੀ ਕੁਝ ਸੰਕੇਤ। ਕਿਹਾ ਜਾਂਦਾ ਹੈ ਜਦੋਂ ਵਾਹਿਗੁਰੂ ਜੀ ਕਿਸੇ ਇਨਸਾਨ ਤੇ ਕਿਰਪਾ ਕਰਦੇ ਆ, ਉਹਦੀ ਕਿਸਮਤ ਬਦਲਦੇ ਆ, ਸਭ ਤੋਂ ਪਹਿਲਾਂ ਉਸ ਨੂੰ ਕੁਝ ਸੰਕੇਤ ਦਿੰਦੇ ਹਨ, ਕੁਝ ਨਿਸ਼ਾਨੀਆਂ ਦਿੰਦੇ ਹਨ। ਉਹਨਾਂ ਬਾਰੇ ਹੀ ਅੱਜ ਅਸੀਂ ਗੱਲ ਕਰਨੀ ਹੈ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਸਮਝ ਨਹੀਂ ਆਉਂਦੀ ਕਿ ਸਮਝਾਉਣ ਦੀ ਕੀ ਕੋਸ਼ਿਸ਼ ਕੀਤੀ ਹੈ। ਜੇ ਚੰਗੀ ਲੱਗੇ ਵੀਡੀਓ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਇਹ ਸਮਝੀਏ ਕਿ ਸਮਾਂ ਕਦੇ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ, ਬਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹਾਲਾਤ, ਸਥਿਤੀਆਂ ਚੰਗੀਆਂ ਮਾੜੀਆਂ ਹੋ ਸਕਦੀਆਂ ਹਨ। ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਘਟਨਾਵਾਂ ਚੰਗੀਆਂ ਮਾੜੀਆਂ ਹੋ ਸਕਦੀਆਂ ਹਨ, ਜਿਹਦੇ ਆਧਾਰ ਤੇ ਇਨਸਾਨ ਸਮੇਂ ਨੂੰ ਨਾਮ ਦੇ ਦਿੰਦਾ ਹੈ। ਜੇ ਸਭ ਕੁਝ ਇਨਸਾਨ ਦੀ ਮਰਜ਼ੀ ਦੇ ਮੁਤਾਬਿਕ ਹੋਵੇ ਤਾਂ ਕਿਹਾ ਜਾਂਦਾ ਇਹਦੇ ਤੇ ਤਾਂ ਬਹੁਤ ਚੰਗਾ ਸਮਾਂ ਚੱਲ ਰਿਹਾ ਹੈ, ਇਹਦੀ ਕਿਸਮਤ ਸਾਥ ਦੇ ਰਹੀ ਹੈ, ਵਾਹਿਗੁਰੂ ਇਹਦੇ ਤੇ ਖੁਸ਼ ਹਨ। ਪਰ ਜੇਕਰ ਕਿਸੇ ਇਨਸਾਨ ਦੀ ਜ਼ਿੰਦਗੀ ਵਿੱਚ ਉਹਦੀ ਮਰਜ਼ੀ ਦੇ ਉਲਟ ਹੋਣਾ ਸ਼ੁਰੂ ਹੋ ਜਾਵੇ, ਉਹ ਚਾਹੁੰਦਾ ਹੈ ਉਹਨੂੰ ਨਾ ਮਿਲੇ, ਤਾਂ ਕਈ ਵਾਰ ਬੰਦਾ ਨਿਰਾਸ਼ ਹੋ ਜਾਂਦਾ ਹੈ। ਨਿਰਾਸ਼ ਹੋ ਕੇ ਆਖਦਾ ਹੈ, ਮੇਰੀ ਕਿਸਮਤ ਹੀ ਮਾੜੀ ਹੈ, ਮੇਰਾ ਸਮਾਂ ਹੀ ਮਾੜਾ ਹੈ। ਸੋ ਹਾਲਾਤ, ਸਥਿਤੀਆਂ ਚੰਗੀਆਂ ਮਾੜੀਆਂ ਹੁੰਦੀਆਂ ਨੇ, ਸਮਾਂ ਹਰ ਇੱਕ ਦੇ ਲਈ ਇੱਕੋ ਜਿਹਾ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਚੰਗੇ ਹਾਲਾਤਾਂ ਦੇ ਬਾਰੇ, ਚੰਗੀਆਂ ਸਥਿਤੀਆਂ ਦੇ ਬਾਰੇ, ਚੰਗੇ ਸਮੇਂ ਬਾਰੇ। ਮਹਾਂਪੁਰਖ ਜੀ ਆਖਦੇ ਆ ਕਿ ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੀ ਡੋਰ ਜਿਹੜੀ ਹੈ ਰੱਬ ਦੇ ਹੱਥ ਵਿੱਚ ਹੈ, ਸਾਨੂੰ ਜੋ ਚੀਜ਼ ਮਿਲਦੀ ਹੈ ਪਰਮਾਤਮਾ ਦੀ ਮਰਜ਼ੀ ਨਾਲ ਮਿਲਦੀ ਹੈ। ਸਾਨੂੰ ਕੋਈ ਵੀ ਚੀਜ਼ ਕਦੋਂ ਮਿਲਣੀ ਹੈ, ਕਿੰਨੀ ਮਿਲਣੀ ਹੈ, ਇਹ ਸਭ ਕੁਝ ਪਰਮ ਪਿਤਾ ਪਰਮਾਤਮਾ ਜੀ ਹੀ ਤੈਅ ਕਰਦੇ ਹਨ। ਪਰ ਨਾਲ ਇਹ ਵੀ ਗੱਲ ਸੱਚ ਹੈ ਕਿ ਇਨਸਾਨ ਨੂੰ ਸਭ ਕੁਝ ਉਹਦੇ ਕਰਮਾਂ ਦੇ ਆਧਾਰ ਤੇ ਹੀ ਮਿਲਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਾਡੇ ਬਖਸ਼ਣਹਾਰ ਹਨ, ਪਰ ਦਿੰਦੇ ਇਨਸਾਨ ਦੇ ਕਰਮਾਂ ਦੇ ਹਿਸਾਬ ਨਾਲ ਹਨ। ਜਿਵੇਂ ਦੇ ਕਰਮ ਅਸੀਂ ਕਮਾਉਂਦੇ ਹਾਂ, ਉਵੇਂ ਦਾ ਫਲ ਪਰਮਾਤਮਾ ਜੀ ਕਿਸਮਤ ਦੇ ਰੂਪ ਵਿੱਚ ਸਾਨੂੰ ਦੇ ਦਿੰਦੇ ਹਨ। ਸੋ ਜਦੋਂ ਇਨਸਾਨ ਚੰਗੇ ਕਰਮ ਕਰਦਾ ਹੈ, ਉਹਦੇ ਪੁੰਨ ਬਣ ਜਾਂਦੇ ਹਨ, ਉਹਦੇ ਚੰਗੇ ਕਰਮ ਬਣ ਜਾਂਦੇ ਹਨ, ਫਿਰ ਵਾਹਿਗੁਰੂ ਜੀ ਆਪੇ ਹੀ ਪਾਸਾ ਪਲਟਾ ਦਿੰਦੇ ਹਨ।
ਫਿਰ ਉੱਥੇ ਹਾਲਾਤ, ਸਥਿਤੀਆਂ ਜਿੰਨੀਆਂ ਮਰਜ਼ੀ ਮਾੜੀਆਂ ਹੋਣ, ਪਰ ਜਦੋਂ ਇਨਸਾਨ ਚੰਗੇ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਪਰਮਾਤਮਾ ਸੱਚੇ ਪਾਤਸ਼ਾਹ ਸਭ ਕੁਝ ਬਦਲ ਦਿੰਦੇ ਹਨ। ਉਹਨਾਂ ਨੂੰ ਪਤਾ ਹੈ ਕਿ ਪਾਸਾ ਕਿੰਜ ਪਲਟਾਉਣਾ ਹੁੰਦਾ ਹੈ। ਸਭ ਤੋਂ ਪਹਿਲਾਂ ਉਹ ਉਸ ਇਨਸਾਨ ਦੀ ਜ਼ਿੰਦਗੀ ਦਾ ਆਲਸ ਦਲਿੱਦਰ ਦੂਰ ਕਰ ਦਿੰਦੇ ਹਨ, ਤਾਂ ਕਿ ਉਸ ਦੀ ਜ਼ਿੰਦਗੀ ਦੇ ਚੰਗੇ ਕਰਮਾਂ ਦੇ ਕਰਕੇ ਪੁੰਨ ਬਣ ਜਾਣ। ਮਹਾਰਾਜ ਸੱਚੇ ਪਾਤਸ਼ਾਹ ਉਸ ਵਿਅਕਤੀ ਦਾ ਆਲਸ ਦਰਿੱਦਰ ਦਾ ਨਾਸ਼ ਕਰਕੇ ਉਸ ਇਨਸਾਨ ਨੂੰ ਉਦਮੀ ਬਣਾਉਂਦੇ ਹਨ, ਮਿਹਨਤੀ ਤੇ ਹਿੰਮਤੀ ਬਣਾਉਂਦੇ ਹਨ। ਇਸੇ ਕਰਕੇ ਮਹਾਂਪੁਰਖ ਜੀ ਆਖਦੇ ਹਨ, ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਉਸ ਇਨਸਾਨ ਨੂੰ ਅੰਮ੍ਰਿਤ ਵੇਲਾ ਬਖਸ਼ਦੇ ਆ। ਸਵੇਰੇ ਸਵੇਰੇ ਜਲਦੀ ਉੱਠਣਾ। ਸਾਧ ਸੰਗਤ ਜੀ, ਇਹ ਤੁਸੀਂ ਆਪਣੇ ਆਸ-ਪਾਸ ਕਿਸੇ ਵੀ ਕਾਮਯਾਬ ਇਨਸਾਨ ਦੀ ਜੀਵਨ ਸ਼ੈਲੀ ਨੂੰ ਵੇਖ ਕੇ ਦੱਸਿਓ, ਉਹਦਾ ਜੀਵਨ ਪੜ੍ਹ ਕੇ ਵੇਖ ਲਓ, ਸੁਣ ਕੇ ਵੇਖ ਲਓ। ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਕੁਝ ਨਿਯਮ ਹੁੰਦੇ ਹਨ। ਪਹਿਲਾ ਨਿਯਮ ਉਹ ਐਵੇਂ ਦਾ ਹੋਵੇਗਾ ਕਿ ਉਹ ਸਵੇਰੇ ਜਲਦੀ ਉੱਠਦਾ ਹੈ। ਜਿਹੜਾ ਬੰਦਾ ਸਮੇਂ ਸਿਰ ਉੱਠ ਜਾਂਦਾ ਹੈ, ਉਹਦੇ ਕੰਮ ਸਾਰੇ ਸਮੇਂ ਸਿਰ ਹੋ ਜਾਂਦੇ ਹਨ। ਜਿਹੜਾ ਬੰਦਾ ਲੇਟ ਉੱਠਦਾ ਹੈ, ਹਰ ਕੰਮ ਦੇ ਵਿੱਚ ਫਿਰ ਲੇਟ ਹੋ ਜਾਂਦਾ ਹੈ, ਭਾਵ ਕਿ ਜ਼ਿੰਦਗੀ ਵਿੱਚ ਹੀ ਲੇਟ ਹੋ ਜਾਂਦਾ ਹੈ। ਸੋ ਅੰਮ੍ਰਿਤ ਵੇਲੇ ਜਲਦੀ ਉੱਠਣ ਦੀ ਆਦਤ ਸਾਡੇ ਚੰਗੇ ਸਮੇਂ ਦੀ ਸਭ ਤੋਂ ਪਹਿਲੀ ਨਿਸ਼ਾਨੀ ਹੈ, ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਅਧਿਆਤਮਿਕ ਪੱਖ ਤੋਂ ਵੇਖਿਆ ਜਾਵੇ ਤਾਂ ਮਹਾਂਪੁਰਖ ਜੀ ਆਖਦੇ ਹਨ, ਜਦੋਂ ਇਨਸਾਨ ਜ਼ਿੰਦਗੀ 'ਚ ਕੋਈ ਵੀ ਨੇਕ ਕਰਮ ਕਰਦਾ ਹੈ, ਚੰਗਾ ਕੰਮ ਕਰਦਾ ਹੈ, ਤਾਂ ਵਾਹਿਗੁਰੂ ਜੀ ਉਹਦੇ ਤੇ ਖੁਸ਼ ਹੁੰਦੇ ਹਨ। ਖੁਸ਼ ਹੋ ਕੇ ਸਭ ਤੋਂ ਪਹਿਲਾਂ ਉਹਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਦੇ ਹਨ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਸਭ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਿੱਥੇ ਅੰਮ੍ਰਿਤ ਵੇਲੇ ਦਾ ਬਹੁਤ ਸਮਾਂ ਪਾਵਰਫੁਲ ਵੇਲਾ ਮੰਨਿਆ ਜਾਂਦਾ ਹੈ, ਭਜਨ ਬੰਦਗੀ ਕਰਨ ਦਾ ਵੇਲਾ ਹੈ, ਉੱਥੇ ਨਾਲ ਦੇ ਨਾਲ ਇਹ ਵੀ ਸੱਚ ਹੈ ਕਿ ਅੰਮ੍ਰਿਤ ਵੇਲੇ ਦੀ ਨੀਂਦ ਵੀ ਬੜੀ ਪਿਆਰੀ ਹੁੰਦੀ ਹੈ। ਅੰਮ੍ਰਿਤ ਵੇਲੇ ਵਿੱਚ ਨੀਂਦ ਨੂੰ ਤਿਆਗਣਾ ਇਹ ਵੀ ਆਪਣੇ ਆਪ ਵਿੱਚ ਇੱਕ ਬਹਾਦਰੀ ਦਾ ਹੀ ਕੰਮ ਮੰਨਿਆ ਜਾਂਦਾ ਹੈ। ਮਹਾਂਪੁਰਖ ਜੀ ਉਹਨਾਂ ਨੂੰ ਯੋਧੇ ਆਖਦੇ ਹਨ ਜਿਹੜੇ ਅੰਮ੍ਰਿਤ ਵੇਲੇ ਨੀਂਦ ਦਾ ਤਿਆਗ ਕਰਕੇ ਉੱਠ ਕੇ ਮਾਲਕ ਦੀ ਯਾਦ ਵਿੱਚ ਬੈਠ ਜਾਂਦੇ ਹਨ। ਸੋ ਅੰਮ੍ਰਿਤ ਵੇਲੇ ਦਾ ਉੱਠਣਾ ਸਵੇਰੇ ਜਲਦੀ ਉੱਠਣ ਦਾ ਪਹਿਲਾ ਸੰਕੇਤ, ਪਹਿਲੀ ਨਿਸ਼ਾਨੀ ਹੈ। ਸਾਡੇ ਜੀਵਨ ਦੇ ਵਿੱਚ ਗੁਣ ਚੰਗਾ ਤੇ ਸਮਾਂ ਵੀ ਚੰਗਾ ਆਉਣਾ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਦੂਸਰੀ ਨਿਸ਼ਾਨੀ ਮਹਾਂਪੁਰਖ ਜੀ ਆਖਦੇ ਹਨ, ਜਦੋਂ ਬਾਣੀ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇ, ਬਾਣੀ ਪੜ੍ਹਨ ਦਾ ਅੰਦਰੋਂ ਅੰਦਰ ਚਾਅ ਪੈਦਾ ਹੋ ਜਾਵੇ। ਬਾਣੀ ਤਾਂ ਸਾਰੇ ਪੜ੍ਹਦੇ ਆ, ਰੱਬ ਦਾ ਨਾਮ ਤਾਂ ਸਾਰੇ ਜਪਦੇ ਹੋਣਗੇ, ਪਰ ਚਾਅ ਦੇ ਨਾਲ ਕੋਈ ਕੋਈ ਜਪਦਾ ਹੈ, ਆਨੰਦ ਦੇ ਨਾਲ ਕੋਈ ਕੋਈ ਜਪਦਾ ਹੈ। ਜਦੋਂ ਜਦੋਂ ਸਾਡੇ ਅੰਦਰ ਇਹ ਖੇੜਾ, ਇਹ ਚਾਅ, ਆਨੰਦ ਪੈਦਾ ਹੋਣਾ ਸ਼ੁਰੂ ਹੋ ਜਾਵੇ ਤਾਂ ਸਮਝੋ ਹੁਣ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ ਫਲ ਮਿਲ ਰਿਹਾ ਹੈ, ਮਾਲਕ ਦੀ ਕਿਰਪਾ ਵਰਤ ਰਹੀ ਹੈ।
ਤੀਜਾ ਆਖਦੇ ਹਨ, ਜਦੋਂ ਬੰਦੇ ਦਾ ਮਨ ਖੁਸ਼ ਰਹਿਣਾ ਸ਼ੁਰੂ ਹੋ ਜਾਵੇ, ਮਨ ਸ਼ਾਂਤ ਰਹਿਣ ਲੱਗ ਜਾਵੇ, ਇਹ ਵੀ ਚੰਗੇ ਸਮੇਂ ਦੀ ਨਿਸ਼ਾਨੀ ਹੁੰਦੀ ਹੈ, ਕਿਉਂਕਿ ਜਿਹਦਾ ਮਨ ਸ਼ਾਂਤ ਖੁਸ਼ ਰਹਿੰਦਾ ਹੈ, ਉਸ ਦਾ ਜਿਹੜਾ ਤਨ ਹੈ ਆਪੇ ਹੀ ਤੰਦਰੁਸਤ ਰਹਿੰਦਾ ਹੈ, ਉਹ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਪਰ ਜੇ ਸਾਡਾ ਮਨ ਉਦਾਸ ਹੋਵੇ, ਪਰੇਸ਼ਾਨ ਹੋਵੇ, ਕਿਸੇ ਵੀ ਗੱਲ ਤੋਂ ਕਲਪਿਆ ਹੋਵੇ, ਅਸੀਂ ਆਪਣੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਨਾਲ ਨਹੀਂ ਕਰ ਪਾਵਾਂਗੇ। ਮਨ ਦੀ ਸ਼ਾਂਤੀ, ਮਨ ਦੀ ਖੁਸ਼ੀ ਸਾਡੀ ਕਾਮਯਾਬੀ ਦੀ ਪੱਕੀ ਨਿਸ਼ਾਨੀ ਹੈ। ਉਸ ਤੋਂ ਬਾਅਦ ਚੌਥਾ ਸੰਕੇਤ ਮਹਾਂਪੁਰਖ ਜੀ ਆਖਦੇ ਹਨ, ਜਦੋਂ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਭਲੇ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਵੇ, ਜਦੋਂ ਸਾਡਾ ਮਨ ਦੂਜਿਆਂ ਬਾਰੇ ਚੰਗਾ ਸੋਚਣ ਲੱਗ ਜਾਵੇ, ਸਾਡੇ ਮਨ ਦੇ ਅੰਦਰੋਂ ਈਰਖਾ, ਦਵੈਸ਼ ਖਤਮ ਹੋਣਾ ਸ਼ੁਰੂ ਹੋ ਜਾਵੇ, ਸਮਝੋ ਇਹ ਸਾਡੇ ਚੰਗੇ ਸਮੇਂ ਦੀ ਨਿਸ਼ਾਨੀ ਹੈ, ਕਿਉਂਕਿ ਸਾਨੂੰ ਉਹੀ ਮਿਲਦਾ ਹੈ ਜੋ ਅਸੀਂ ਆਪਣੇ ਮਨ ਦੇ ਵਿੱਚ ਦੂਜਿਆਂ ਪ੍ਰਤੀ ਸੋਚ ਰੱਖਦੇ ਹਾਂ। ਜਦੋਂ ਸਾਡੀ ਸੋਚ ਪੋਜ਼ੀਟਿਵ ਹੋ ਜਾਂਦੀ ਹੈ, ਚੰਗੀ ਸੋਚ ਹੋ ਜਾਂਦੀ ਹੈ, ਤਾਂ ਸਾਡੇ ਨਾਲ ਆਪਣੇ ਆਪ ਵਿੱਚ ਹੀ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ, ਜਦੋਂ ਇਨਸਾਨ ਆਪਣੀ ਕੀਤੀ ਹੋਈ ਹੱਕ ਸੱਚ ਦੀ ਨੇਕ ਕਮਾਈ ਦੇ ਵਿੱਚੋਂ, ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦੇਵੇ, ਭਾਵੇਂ ਕੋਈ ਸੱਚੇ ਮਨੋਂ ਦਸ ਰੁਪਏ ਹੀ ਕੱਢ ਕੇ ਕਿਸੇ ਨੇਮ ਨੇਕ ਕੰਮ ਦੇ ਵਿੱਚ ਲਾ ਦੇਵੇ, ਕਿਸੇ ਦੇ ਭਲੇ ਵਿੱਚ ਲਾ ਦੇਵੇ, ਸਮਝੋ ਉਹਦੇ ਚੰਗੇ ਸਮੇਂ ਦੀ ਨਿਸ਼ਾਨੀ ਹੋ ਚੁੱਕੀ ਹੈ। ਕਿਉਂਕਿ ਜਦੋਂ ਅਸੀਂ ਕਿਸੇ ਦੇ ਲਈ ਵੀ ਕੁਝ ਚੰਗਾ ਕਰਮ ਕਰਦੇ ਹਾਂ, ਚੰਗਾ ਸੋਚ ਵੀ ਲੈਂਦੇ ਹਾਂ, ਉਹਦਾ ਕਈ ਗੁਣਾ ਹੋ ਕੇ ਫਿਰ ਸਾਨੂੰ ਵਾਪਸ ਮਿਲਦਾ ਹੈ। ਸੋ ਇਸ ਕਰਕੇ ਸਾਨੂੰ ਹਮੇਸ਼ਾ ਮਹਾਂਪੁਰਖ ਜੀ ਇਹੋ ਆਖਦੇ ਆ, ਜੋ ਚੀਜ਼ਾਂ ਤੁਹਾਨੂੰ ਆਪਣੇ ਲਈ ਚਾਹੀਦੀਆਂ ਹਨ ਨਾ, ਉਹ ਦੂਜਿਆਂ ਲਈ ਮੰਗਿਆ ਕਰੋ। ਜੇ ਆਪਣੇ ਜੀਵਨ ਵਿੱਚ ਖੁਸ਼ੀਆਂ ਚਾਹੀਦੀਆਂ ਹਨ, ਬਰਕਤਾਂ ਚਾਹੀਦੀਆਂ ਹਨ, ਤੰਦਰੁਸਤੀ ਚਾਹੀਦੀ ਹੈ, ਤਾਂ ਦੂਜਿਆਂ ਦੇ ਲਈ ਵੀ ਇਹੀ ਚੀਜ਼ਾਂ ਮੰਗਿਆ ਕਰੋ, ਭਾਵ ਕਿ ਸਰਬੱਤ ਦਾ ਹੀ ਭਲਾ ਮੰਗੋ। ਕਿਉਂਕਿ ਸਾਧ ਸੰਗਤ ਜੀ, ਸਾਡੇ ਮਨ ਦੇ ਵਿੱਚ ਜੋ ਵੀ ਵਿਚਾਰ ਚੱਲਦੇ ਆ, ਭਾਵੇਂ ਉਹ ਸਾਡੇ ਬਾਰੇ ਚੱਲਦੇ ਆ, ਦੂਜਿਆਂ ਬਾਰੇ ਚੱਲਦੇ ਆ, ਸਾਨੂੰ ਸਾਡੇ ਮਨ ਦੀ ਸੋਚ ਦਾ ਹੀ ਮਿਲਣਾ ਬੜਾ ਜ਼ਰੂਰੀ ਹੈ। ਇਸ ਕਰਕੇ ਆਪਣੀ ਸੋਚ ਨੂੰ, ਆਪਣੇ ਸੁਭਾਅ ਨੂੰ ਬਦਲ ਲਿਓ। ਇਹ ਸਭ ਕੁਝ ਜੇਕਰ ਤੁਹਾਡੇ ਜੀਵਨ ਵਿੱਚ ਹੋ ਰਿਹਾ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ, ਉੱਠ ਕੇ ਨਾਮ ਜਪ ਰਹੇ ਹੋ, ਭਜਨ ਬੰਦਗੀ ਕਰਦੇ ਪਏ ਹੋ, ਤੁਹਾਡਾ ਮਨ ਖੁਸ਼ ਰਹਿੰਦਾ ਹੈ, ਮਨ ਹਮੇਸ਼ਾ ਦੂਜਿਆਂ ਦਾ ਭਲਾ ਲੋਚਦਾ ਹੈ, ਮਾਲਕ ਦਾ ਫਿਰ ਸ਼ੁਕਰ ਮਨਾਇਆ ਕਰੋ। ਪਰ ਜੇਕਰ ਇਹ ਸਭ ਚੀਜ਼ਾਂ ਤੁਹਾਡੇ ਜੀਵਨ ਵਿੱਚ ਨਹੀਂ ਆ ਰਹੀਆਂ, ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਹੇ ਮਾਲਕਾ, ਸੱਚਿਆ ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰੋ, ਮੇਰਾ ਵੀ ਇਹ ਆਲਸ ਦਲਿੱਦਰ ਦੂਰ ਹੋ ਜਾਵੇ, ਮੈਨੂੰ ਵੀ ਉਦਮੀ ਬਣਾ ਦਿਓ, ਅੰਮ੍ਰਿਤ ਵੇਲੇ ਉੱਠਣ ਦਾ ਮੈਨੂੰ ਵੀ ਉਦਮ ਬਖਸ਼ ਦਿਓ, ਅੰਮ੍ਰਿਤ ਵੇਲਾ ਬਖਸ਼ ਦਿਓ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਕਿਉਂਕਿ ਸਾਧ ਸੰਗਤ ਜੀ, ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਗਈ, ਗੁਰੂ ਦਾ ਗਿਆਨ ਮਿਲ ਗਿਆ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਸਿਰਫ ਤੇ ਸਿਰਫ ਤੁਸੀਂ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗਣੀ ਹੈ। ਇਹ ਬਾਕੀ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਆ ਜਾਣਗੀਆਂ। ਆਪਣੇ ਆਪ ਤੁਸੀਂ ਖੁਸ਼ ਰਹਿਣਾ ਸ਼ੁਰੂ ਹੋ ਜਾਓਗੇ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇਗੀ। ਸਾਧ ਸੰਗਤ ਜੀ, ਜਦੋਂ ਸਾਡੇ ਮਨ ਵਿੱਚੋਂ ਦੂਜਿਆਂ ਦੇ ਪ੍ਰਤੀ ਈਰਖਾ ਖਤਮ ਹੋ ਗਈ ਤਾਂ ਸਮਝੋ ਅਸੀਂ ਆਪਣੇ ਆਪ ਦਾ ਭਲਾ ਕਰ ਲਿਆ, ਕਿਉਂਕਿ ਈਰਖਾ ਵਸ ਪਿਆ ਇਨਸਾਨ ਕਦੇ ਵੀ ਆਪਣੇ ਬਾਰੇ ਸੋਚ ਹੀ ਨਹੀਂ ਪਾਉਂਦਾ। ਉਹਦਾ ਤਾਂ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਵਿੱਚ ਰਹਿੰਦਾ ਹੈ ਕਿ ਉਹ ਇੰਨਾ ਕਾਮਯਾਬ ਕਿਵੇਂ ਹੋ ਗਿਆ, ਉਹ ਇੰਨਾ ਆਪਣੀ ਜ਼ਿੰਦਗੀ 'ਚ ਸੁਖੀ ਕਿਉਂ ਹੈ, ਮੈਂ ਕਿਉਂ ਇੰਨਾ ਦੁਖੀ ਹਾਂ। ਦੂਜਿਆਂ ਦੇ ਚੰਗੇ ਦਾ ਮਾੜਾ ਸੋਚ ਕੇ ਹੀ ਆਪ ਦੁਖੀ ਹੋਈ ਜਾਂਦਾ ਹੈ, ਆਪਣੇ ਸੁੱਖਾਂ ਨੂੰ ਨਹੀਂ ਮਾਣਦਾ। ਸੋ ਇਹ ਈਰਖਾ, ਗੁੱਸਾ, ਨਿੰਦਿਆ, ਚੁਗਲੀ ਸਭ ਸਾਡੀ ਨਾਕਾਮਯਾਬੀ ਦੇ ਕਾਰਨ ਹਨ। ਇਹਨਾਂ ਤੋਂ ਅਸੀਂ ਦੂਰ ਹੋ ਜਾਣਾ ਹੈ। ਜਦੋਂ ਅਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜਾਂਗੇ, ਗੁਰੂ ਦੇ ਗਿਆਨ ਨਾਲ ਭਰਾਂਗੇ, ਆਸ ਕਰਦੇ ਹਾਂ ਜੀ ਫਿਰ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਸਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਸਾਡਾ ਚੰਗਾ ਸਮਾਂ ਆਪਣੇ ਆਪ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।